ਸਰਪੰਚ ਸਾਹਿਬ, ਇੱਕ ਗੱਲ ਹੈਗਾ ਵੀ ਸਰਪੰਚੀ ਹੁਣ ਤੁਸੀਂ ਕਰਦੇ ਹੋ ਤੇ ਤੁਹਾਡੇ ਘਰ ਵਾਲੇ ਜ਼ਿਆਦਾ ਕਰਦੇ। ਤੁਹਾਡਾ ਜਿਹੜਾ ਹੈਗਾ ਲਗਭਗ ਕੁਲਦੀਪ ਆਪਾਂ ਗੱਲ ਕਰੀਏ ਘੱਟੋ ਘੱਟ ਤਿੰਨ ਚਾਰ ਸੌ ਮੀਟਰ ਪਿੱਛੇ ਸੀਗਾ, ਠੀਕ ਆ।
ਹੂੰ
ਤੁਸੀਂ ਗਮਦੂਰ ਕੇ ਘਰ ਵੱਲ ਕੀ ਲੈਣ ਵਧੇ ਸੀਗੇ? ਜਿਸ ਤਰੀਕੇ ਨਾਲ ਧਰਨੇ ਤੋਂ ਪਹਿਲਾਂ ਵੀਡੀਓ ਬਣਾਉਣੀਆਂ ਵੀ ਅੱਜ ਹਨਾ, ਮਤਲਬ ਗਾਣੇ ਲਾ ਲਾ ਕੇ ਬੱਚੇ ਪਾਈ ਜਾਂਦਾ, ਪੂਰਾ ਤਖਤ ਪੋਸ ਜਿਹੜਾ ਹਥਿਆਰਾਂ ਨਾਲ ਭਰਿਆ ਹੋਇਆ। ਜਦੋਂ ਤਾਂ
ਬਾਈ ਉਹ ਪਹਿਲਾਂ ਦੀਆਂ ਵੀਡੀਓ ਹੈਗੀਆਂ, ਇਹ ਸਾਰੀਆਂ ਉਹਨਾਂ ਨੇ ਫੇਕ ਵੀਡੀਓ ਬਣਾਈਆਂ ਹੋਈਆਂ।
ਮਤਲਬ ਚਲੋ ਠੀਕ ਹੈ, ਤੁਸੀਂ ਕਹਿੰਦੇ ਉਹ ਵੀਡੀਓ ਤਾਂ ਪੁਰਾਣੀਆਂ ਨੇ ਜਿਹੜੇ ਹਥਿਆਰਾਂ ਵਾਲੀਆਂ ਹਨਾ, ਪਰ ਇੱਕ ਗੱਲ ਵੀ ਜਿੱਥੇ ਧਰਨਾਕਾਰੀਆਂ ਨੂੰ ਮਤਲਬ ਪੱਪੂ ਕੇ ਘਰ ਵੱਲ ਵਧਣ ਦੀ ਕੀ ਲੋੜ ਸੀ ਤਿੰਨ ਸੌ ਮੀਟਰ? ਗੱਲ ਤੁਹਾਡੇ ਤੋਂ ਅਗਲਾ ਸਵਾਲ ਇਹ ਹੈ ਵੀ ਜਿਹੜਾ ਇਹ ਪਾਣੀ ਦਾ ਮਸਲਾ ਹੈ ਨਾ, ਪਾਣੀ ਦਾ ਉਹ ਛੱਪੜ ਉਹਨਾਂ ਨੇ ਦਿਖਾਇਆ ਵੀ ਸਾਨੂੰ ਮੌਕੇ ਵਾਰ ਦੇ ਉੱਤੇ, ਉਹਦੇ ਤਾਂ ਕਾਈ ਹੋਈ ਪਈ ਹੈ ਕੁਲਦੀਪ, ਸਾਰਾ ਤਾਂ ਭਰਿਆ ਹੋਇਆ ਹੈ ਨਾ।
ਹੂੰ
ਜੇ ਮੰਨ ਲਓ ਪਾਣੀ ਉਧਰੋਂ ਜਾਂਦਾ ਸੀਗਾ, ਠੀਕ ਹੈ, ਹੁਣ ਵੀ ਤਾਂ ਉਧਰ ਹੀ ਪੈਂਦਾ ਸੀ, ਤੇ ਜਿਹੜਾ ਹੈਗਾ ਤੁਸੀਂ ਕਹਿੰਦੇ ਵੀ ਇਧਰੋਂ ਜਿਹੜਾ ਪਿਛਲੀਆਂ ਕਈ ਪੰਚਾਇਤਾਂ ਤੋਂ, ਤਿੰਨ ਚਾਰ ਪੰਚਾਇਤਾਂ ਤੋਂ ਪਾਣੀ ਜਿਹੜਾ ਇੱਧਰ ਦੀ ਲੰਘ ਰਿਹਾ, ਤੁਹਾਨੂੰ ਇੰਨੀ ਦੂਰ ਦੇ ਉੱਤੋਂ ਦੀ ਖਾਲਾ ਬਣਾਉਣ ਦੀ ਕਿਹਨੇ ਆਈਡੀਆ ਦਿੱਤਾ ਜਾਂ ਕੀ ਲੋੜ ਪੈ ਗਈ?
ਹੂੰ
ਜਦੋਂ ਆਪਾਂ ਨੂੰ ਪਤਾ ਯਾਰ ਕਿਸੇ ਨਾਲ ਆਪਣੀ ਨਹੀਂ ਬਣਦੀ ਹੈ ਨਾ, ਤੇ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਮੂਹਰ ਤੱਕ ਵੀਡੀਓ ਬਣਾਉਣ ਜਾ ਵੜੇ।
ਨਹੀਂ ਬਾਈ ਜੀ, ਘਰ ਦੇ ਬਾਹਰ ਕੋਲ ਤੱਕ ਤਾਂ ਅਸੀਂ ਤਾਂ ਬਾਹਰਲੇ ਪਾਸੇ ਸੜਕ ਤੇ ਰੋਡ ਤੇ ਜਾਣਾ ਗੁਨਾਹ ਹੈ।
ਇੱਕ ਹੋਰ ਸਵਾਲ ਆ ਯਾਰ, ਜਦੋਂ ਮੰਨ ਲਓ ਉਹ ਕਹਿੰਦੇ ਵੀ ਅਸੀਂ ਸੈਲਫ ਡਿਫੈਂਸ 'ਚ ਗੋਲੀ ਚਲਾਈ ਹੈ, ਜਿਹੜੀਆਂ ਗੋਲੀਆਂ ਚੱਲੀਆਂ ਕਿਸੇ ਦੇ ਵੱਜੀ ਹੈ? ਮੇਰੀ ਗੱਲ ਪੂਰੀ ਸੁਣ ਲਿਓ ਵੀ ਉਹ ਕਹਿੰਦੇ ਵੀ ਰਹਿਣਾ ਸਾਰਾ ਪਿੰਡ 'ਚ ਹੀ ਹੈ, ਵੀ ਉਹ ਵੀ ਉਹਨਾਂ ਦਾ ਵੀ ਸਾਡੇ ਬਿਨਾਂ ਨਹੀਂ ਸਰਦਾ, ਸਾਡਾ ਵੀ ਉਹਨਾਂ ਬਿਨਾਂ ਨਹੀਂ ਸਰਦਾ। ਇਹਦੇ ਬਾਰੇ ਤੁਹਾਡਾ ਕੀ ਰਾਏ ਹੈ?
ਬਿਲਕੁਲ ਉਹਨਾਂ ਨੇ ਚੰਗਾ ਇਹ ਸਵਾਲ ਹੈ, ਮੈਂ ਕਹਿੰਦਾ ਉਹਨਾਂ ਦਾ ਕਿ ਉਹ ਪਹਿਲਾਂ ਕੁੱਟ ਲਿਆ ਕਰਨਗੇ, ਆਪਣੇ ਕਿਸੇ ਧਨਾੜ ਬੰਦੇ ਤੋਂ ਕੁਟਵਾ ਦਿਆ ਕਰਨਗੇ, ਫੇਰ ਕਹਿ ਦਿਆ ਕਰਨਗੇ ਕਿ ਰਾਜੀਨਾਮਾ ਹੋ ਗਿਆ।
ਜਿਹੜਾ ਹੈਗਾ ਉਹ ਟੀ ਪੁਆਇੰਟ ਵਾਲੇ ਜਿਹੜੇ ਗਗਨ ਦਾ ਹੈ ਨਾ ਸਵਾਲ ਰਹਿ ਗਿਆ ਵੀ ਤੁਹਾਡੇ ਕੋਲ ਦੀ ਜਾਂਦਾ ਹੈ ਨਾ, ਉਹ ਕਹਿੰਦੇ ਵੀ ਜਿਹੜਾ ਇਹ ਮਸਲਾ ਪਾਣੀ ਵਾਲਾ ਸਿਰਫ ਥੋੜ੍ਹੀ ਜਿਹੀ ਪੈਪ ਪਾ ਕੇ ਹੱਲ ਹੋ ਸਕਦਾ ਸੀ। ਕੀ ਪੁਲਿਸ ਦੇ ਉੱਤੇ ਹਮਲਾ ਕਰਨਾ ਜਿਹੜਾ ਹੈਗਾ ਇਹ ਜਾਇਜ਼ ਹੈ? ਇੱਕ ਭੀੜ ਦਾ ਕਿਉਂ ਰਹਿਣਾ ਤੁਹਾਡੇ ਲਗਭਗ ਕੰਧਾਂ ਨਾਲ ਕੰਧਾਂ ਸਾਂਝੀਆਂ, ਵੱਟਾਂ ਨਾਲ ਵੱਟਾਂ ਸਾਂਝੀਆਂ ਹੈ ਨਾ, ਇੱਕ ਦੂਜੇ ਦਾ ਆਪਾਂ ਘਰੇ ਵੀ ਜਾਣਾ। ਇੱਥੇ ਤੱਕ ਕਿ ਤੁਹਾਡੀ ਸਰਪੰਚੀ ਦੇ ਵਿੱਚ ਹੁਣ ਕਹਿੰਦੇ ਆ ਵੀ ਕਈ ਘਰਾਂ ਦਾ ਤੁਸੀਂ ਬਾਈਕਾਟ ਵੀ ਕਰਤਾ, ਵੀ ਉਹਨਾਂ ਦੇ ਸੀਰੀ ਹਟਾ ਲਏ ਗਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਇਸ ਵਕਤ ਮੌਜੂਦ ਹਾਂ ਕੁਲਦੀਪ ਸਰਪੰਚ ਦੇ ਘਰ, ਕਿਉਂਕਿ ਜਿਹੜਾ ਹੈਗਾ ਗਮਦੂਰ ਦੇ ਪਰਿਵਾਰ ਵੱਲੋਂ ਜਾਂ ਯੂਨੀਅਨਾਂ ਵੱਲੋਂ ਉਹਨਾਂ ਦੇ ਇਲਜ਼ਾਮ ਜਿਹੜੇ ਲਾਏ, ਉਹਨਾਂ ਦਾ ਆਪਾਂ ਆਪਾਂ ਗੱਲ ਕਰੀਏ ਜਵਾਬ ਲੈਣ ਪਹੁੰਚੇ ਹਾਂ। ਫਿਲਹਾਲ ਆਹ ਸਾਰੇ ਜਿਹੜੇ ਕੈਮਰੇ ਲੱਗ ਰਹੇ ਆ ਇਹ ਵੀ ਪ੍ਰਸ਼ਾਸਨ ਲਵਾ ਰਿਹਾ, ਠੀਕ ਆ, ਕਿਉਂਕਿ ਲਗਾਤਾਰ ਘਰ ਤੇ ਸਰਵੇਲੈਂਸ ਰੱਖੀ ਜਾਵੇ ਤਾਂ ਕਿ ਕੋਈ ਹਮਲਾ ਹੁੰਦਾ ਜਾਂ ਕੋਈ ਇਹੋ ਜਿਹੀ ਗਤੀਵਿਧੀ ਕੋਈ ਸ਼ਰਾਰਤੀ ਅਨਸਰ ਕਰਦਾ ਤਾਂ ਕਿ ਉਹਦੀ ਪੁੱਛ ਪੜਤਾਲ ਕੀਤੀ। ਇੱਧਰਲੇ ਪਾਸੇ ਜਿਹੜੇ ਆ ਬਾਥਰੂਮ ਵਗੈਰਾ ਨੇ ਇਹ ਵੀ ਐਸਡੀਐਮ ਸਾਹਿਬ ਵੱਲੋਂ ਮਨਜ਼ੂਰ ਕੀਤੇ ਗਏ ਆ, ਇਹ ਵੀ ਉਹਨਾਂ ਵੱਲੋਂ ਬਣਾਏ ਗਏ ਆ। ਮਤਲਬ ਕਿ ਅੰਦਰ ਤੱਕ ਜਿਹੜਾ ਹੈਗਾ ਭਾਵੇਂ ਮਾਮਲਾ ਚੰਦਭਾਨ ਦਾ, ਪਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਜਿਹੜੀ ਹੈਗੀ ਆ ਲਗਾਤਾਰ ਉਹਨਾਂ ਦੀ ਜਾਣ ਕੜਿੱਕੀ ਚਾਹੀ ਹੋਈ। ਲਗਭਗ ਦੋ ਦਰਜਨ ਦੇ ਕਰੀਬ ਪੁਲਿਸ ਕਰਮੀ ਇੱਥੇ ਹਮੇਸ਼ਾ ਬਣੇ ਰਹਿੰਦੇ ਆ। ਮੇਰੇ ਨਾਲ ਸੋ ਮੇਰੇ ਨਾਲ ਕੁਲਦੀਪ ਨੇ, ਉਹਨਾਂ ਦੀ ਧਰਮ ਪਤਨੀ ਅਮਨਦੀਪ ਕੌਰ ਨੇ, ਜਿਹੜੇ ਕਿ ਸਰਪੰਚ ਨੇ ਇਸ ਵਕਤ ਮੌਜੂਦਾ। ਪਰ ਆਪਣੇ ਪਿੰਡਾਂ 'ਚ ਇਹ ਵੈਸੇ ਹੀ ਚੱਲਦਾ ਵੀ ਘਰਾਂ ਵਾਲੀ ਭਾਵੇਂ ਸਰਪੰਚ ਹੋਵੇ, ਵਾਇਦਾ ਘਰਾਂ ਵਾਲਾ ਹੀ ਸਰਪੰਚ ਹੁੰਦਾ। ਕੁਲਦੀਪ, ਕੀ ਹਾਲ ਨੇ? ਪਹਿਲਾਂ ਸਿਹਤ ਕਿਵੇਂ ਹੁਣ ਅੱਗੇ ਨਾਲੋਂ?
ਬਸ ਥੋੜ੍ਹਾ ਬਹੁਤਾ ਫਰਕ ਆ, ਕੋਈ ਜ਼ਿਆਦਾ ਠੀਕ ਨਹੀਂ, ਬਸ ਠੀਕ ਹੈ।
ਕੁਲਦੀਪ, ਜਿਹੜੇ ਹੈਗੇ ਆ ਹੁਣ ਮੇਰੇ ਸਿੱਧੇ ਸਿੱਧੇ ਸਵਾਲ ਆ ਤੁਹਾਨੂੰ, ਤੇ ਸਰਪੰਚ ਸਾਹਿਬ ਤੁਹਾਡਾ ਸਵਾਗਤ ਆ ਭਾਈ। ਠੀਕ ਆ ਸਰਪੰਚ ਸਾਹਿਬ, ਇੱਕ ਗੱਲ ਹੈਗਾ ਵੀ ਸਰਪੰਚੀ ਹੁਣ ਤੁਸੀਂ ਕਰਦੇ ਹੋ ਤੇ ਤੁਹਾਡੇ ਘਰ ਵਾਲੇ ਜ਼ਿਆਦਾ ਕਰਦੇ ਆ?
ਨਹੀਂ ਨਹੀਂ, ਅਸੀਂ ਦੋਨੇ ਹੀ ਰਲ ਮਿਲ ਕੇ ਹੀ ਕਰਦੇ ਹਾਂ ਜੀ, ਇਕੱਲੇ ਤਾਂ ਨਹੀਂ ਕਰਦੇ ਗੇ।
ਰਲ ਮਿਲ ਕੇ ਕਰਦੇ ਹੋ ਮਤਲਬ। ਠੀਕ
ਇਹ ਤਾਂ ਇਲਜ਼ਾਮ ਤਾਂ ਝੂਠੇ ਐਵੇਂ ਹੀ ਲਾਈ ਜਾਂਦੇ ਆ ਸਾਡੇ ਪਿੰਡ ਵਾਲੇ ਹੈਗੇ ਆ ਜਿਹੜੇ, ਇਹੀ ਘਰ ਹੀ ਹੈਗੇ ਬਸ ਦੋ ਤਿੰਨ ਘਰ ਜਿਹੜੇ ਇਲਜ਼ਾਮ ਲਾਉਂਦੇ ਆ, ਬਾਕੀ ਸਾਡੇ ਸਾਰੇ ਪਿੰਡ ਨੂੰ ਪਤਾ ਸੀ ਰਲ ਕੇ ਹੀ ਕਰਦੇ ਆ ਸਰਪੰਚ, ਨਾ ਇਹ ਇਕੱਲਾ ਕਰੇ ਨਾ ਮੈਂ ਇਕੱਲੀ ਕਰਾਂ।
ਠੀਕ ਆ। ਸੋ ਮੈਂ ਪਹਿਲੀ ਗੱਲ ਆ ਕੁਲਦੀਪ, ਤੇਰੇ ਤੇ ਇਲਜ਼ਾਮ ਸਾਰੇ ਦੇ ਸਾਰੇ ਹਨਾ, ਪਹਿਲਾਂ ਤਾਂ ਤੂੰ ਧਰਨਾ ਤੁਸੀਂ ਤੁਸੀਂ ਧਰਨੇ ਦੀ ਅਗਵਾਈ ਤੁਸੀਂ ਕਰ ਰਹੇ ਸੀ ਉਹਦੇ?
ਹਾਂਜੀ, ਧਰਨੇ ਦੀ ਅਗਵਾਈ ਅਸੀਂ ਕਰ ਰਹੇ ਸੀ ਉੱਥੇ।
ਨਹੀਂ ਜੀ, ਅਸੀਂ ਨਹੀਂ ਕਰ ਰਹੇ ਸੀ। ਉਹ ਜਦੋਂ ਡਾਂਗਾ ਮਾਰੀਆਂ ਨਾ, ਸਾਡੇ ਪਿੰਡ ਦੇ ਲੋਕ ਕਹਿੰਦੇ ਵੀ ਸਾਨੂੰ ਨੱਕਾ ਕੁੱਟਿਆ ਗਿਆ, ਵੀ ਅਸੀਂ ਤਾਂ ਖਾਲੀ ਦਿਖਾਉਂਦੇ ਸੀ ਵੀ ਖਾਲੀ ਜਿਹੜੀ ਪਹਿਲਾਂ ਬਣੀ ਹੋਈ ਸੀ, ਖਾਲੀ ਪਹਿਲਾਂ ਚੱਲਦੀ ਸੀ, ਸਾਰੇ ਪਿੰਡ ਨੂੰ ਪਤਾ ਸੀ, ਬਜ਼ੁਰਗਾਂ ਨੂੰ ਵੀ ਪਤਾ ਸੀ, ਬਜ਼ੁਰਗ ਉਹ ਸਾਡੇ ਨਾਲ ਹੀ ਸੀ ਜਿਹੜੇ ਖਾਲੀ ਦਿਖਾਉਂਦੇ ਸੀਗੇ।
ਬਜ਼ੁਰਗ ਕਹਿੰਦੇ ਸਾਨੂੰ ਇਨਸਾਫ ਦਿਓ।
ਉਹ ਕਹਿੰਦੇ ਇਨਸਾਫ ਮਿਲੇ ਸਾਨੂੰ। ਕਈ ਬਾਪੂਆਂ ਦੀਆਂ ਪੱਗਾਂ ਲਾਹ ਗਈਆਂ ਜਦੋਂ ਉਹਨਾਂ ਨੇ ਡਾਂਗਾ ਮਾਰੀਆਂ, ਪੱਤਰਕਾਰਾਂ ਦੇ ਕੈਮਰੇ ਤੋੜੇ ਗਏ, ਉਹ ਕਹਿੰਦੇ ਸਾਨੂੰ ਇਨਸਾਫ ਮਿਲੇ। ਉਸ ਤੋਂ ਬਾਅਦ ਉਹ ਖੜ ਗਏ ਜਾ ਕੇ ਗਾਂਹ ਅੱਡੇ ਤੋਂ ਜਾ ਕੇ ਠ- ਸੜਕ ਤੇ ਖੜ ਗਏ ਜਦੋਂ, ਉਹ ਕਹਿੰਦੇ ਅਸੀਂ ਬੈਠੇ ਹਾਂ ਇੱਥੇ ਵੀ ਸਾਨੂੰ ਇਨਸਾਫ ਮਿਲੇ। ਪਰ ਐਸ ਐਚ ਓ ਪਹੁੰਚਿਆ, ਇਨਸਾਫ ਦੀ ਤਾਂ ਉਹਨਾਂ ਨੇ ਗੱਲ ਹੀ ਨਹੀਂ ਕੀਤੀ। ਸਾਰੀ ਫੋਰਸ ਉਹਨਾਂ ਨੇ ਪੁਲਿਸ ਦੀ ਉੱਥੇ ਲਿਆ ਕੇ ਖਲਿਆਰਤੀ ਉਹਨਾਂ ਦੇ ਵਾਰਾਂ ਦੇ ਵਿੱਚ।
ਨਹੀਂ, ਧਰਨਾ ਤੁਹਾਡਾ ਜਿਹੜਾ ਹੈਗਾ ਲਗਭਗ ਕੁਲਦੀਪ ਆਪਾਂ ਗੱਲ ਕਰੀਏ ਘੱਟੋ ਘੱਟ ਤਿੰਨ ਚਾਰ ਸੌ ਮੀਟਰ ਪਿੱਛੇ ਸੀਗਾ।
ਹੂੰ
ਠੀਕ ਆ, ਤੁਸੀਂ ਗਮਦੂਰ ਕੇ ਘਰ ਵੱਲ ਕੀ ਲੈਣ ਵਧੇ ਸੀਗੇ?
ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਬ੍ਰਦਰ ਕਿ ਅਸੀਂ ਨਹੀਂ ਉਹਨਾਂ ਦੇ ਘਰ ਵੱਲ ਵਧੇ ਸੀ, ਮੈਨੂੰ ਤਾਂ ਗ੍ਰਿਫਤਾਰ ਤੱਕ ਕਰ ਲਿਆ ਗਿਆ ਸੀ। ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਦੀ ਮੌਜੂਦਗੀ ਦੇ ਵਿੱਚ ਸਾਨੂੰ ਗ੍ਰਿਫਤਾਰ ਕੀਤਾ ਹੋਇਆ ਸੀ। ਮੇਰੇ ਨਾਲ ਚਾਰ ਜੈਂਟਸ ਔਰ ਤਿੰਨ ਲੇਡੀਜ਼ ਸੀਗੀਆਂ ਤੇ ਉਹਨਾਂ ਦੇ ਸ਼ਰਾਰਤੀ ਆਨਸਰਾਂ ਨੇ, ਇਹਨਾਂ ਦੇ ਭੇਜੇ ਹੋਏ ਸ਼ਰਾਰਤੀ ਆਨਸਰਾਂ ਨੇ ਮੇਰੇ ਘਰ ਉੱਪਰ ਅਟੈਕ ਕਰਵਾਇਆ।
ਜੀ ਜੀ
ਤੁਸੀਂ ਵੀਡੀਓ ਦੇਖੀ ਹੋਈ ਹੈ, ਘਰ ਦੇ ਵਿੱਚੋਂ ਜਨਮ ਪੱਤਰੀਆਂ ਤੱਕ ਸਾਰਾ ਕੁਝ ਏ ਟੂ ਜ਼ੈਡ ਕੱਖ ਵੀ ਨਹੀਂ ਛੱਡਿਆ।
ਅਸੀਂ ਤਾਂ ਜੀ ਉਸੇ
ਇਹ ਜੋ ਗਹਿਣੇ ਸੀ, ਲੈਪਟਾਪ ਸੀ, ਪ੍ਰੈਸ ਮੀਡੀਆ 'ਚ ਆਪਾਂ ਕੰਮ ਕਰਦੇ ਸੀ, ਡਿਵਾਈਸ ਸੀ, ਹਰ ਇੱਕ ਚੀਜ਼, ਬਿੱਲ ਤੱਕ ਫੋਨਾਂ ਦੀ, ਹਰੇਕ ਚੀਜ਼ ਸਾਜ਼ਿਸ਼ ਤਹਿਤ ਕੀਤਾ ਗਿਆ। ਤੁਸੀਂ ਦੇਖੋ ਉਹ ਧਰਨਾ ਲਾਉਣਾ ਕੀ ਗੁਨਾਹ ਹੈਗਾ?
ਨਹੀਂ, ਧਰਨਾ ਲਾਉਣਾ ਗੁਨਾਹ ਨਹੀਂ, ਪਰ ਜਿਹੜੇ ਜਿਸ ਤਰੀਕੇ ਨਾਲ ਧਰਨੇ ਤੋਂ ਪਹਿਲਾਂ ਵੀਡੀਓ ਬਣਾਉਣੀਆਂ ਵੀ ਅੱਜ ਹਨਾ, ਮਤਲਬ ਗਾਣੇ ਲਾ ਲਾ ਕੇ ਬੱਚੇ ਪਾਈ ਜਾਂਦਾ, ਪੂਰਾ ਤਖਤ ਪੋਸ ਜਿਹੜਾ ਹਥਿਆਰਾਂ ਨਾਲ ਭਰਿਆ ਹੋਇਆ ਜਦੋਂ ਤੁਹਾਡੇ।
ਲਾਉਣਾ ਗੁਨਾਹ ਬਾਈ? ਉਹ ਪਹਿਲਾਂ ਦੀਆਂ ਵੀਡੀਓ ਹੈਗੀਆਂ, ਇਹ ਸਾਰੀਆਂ ਉਹਨਾਂ ਨੇ ਫੇਕ ਵੀਡੀਓ ਬਣਾਈਆਂ ਹੋਈਆਂ। ਦੇਖੋ ਤੁਸੀਂ ਉਹ ਕਿਵੇਂ ਪੁਲਿਸ ਫੋਰਸ ਘੱਟ ਹੈਗੀ ਆ, ਪੁਲਿਸ ਫੋਰਸ ਦੇ ਨਾਲ ਉਹਨਾਂ ਨੇ ਬਾਹਰੋਂ ਬੰਦੇ ਕਿੰਨੇ ਬੁਲਾਏ ਆ ਤੇ ਫਾਇਰਿੰਗ ਕਿਵੇਂ ਕਰ ਰਹੇ ਆ। ਤੁਸੀਂ ਤੁਹਾਨੂੰ ਮੈਂ ਵੀਡੀਓ ਦਊਂਗਾ, ਉਹ ਮੈਂ ਤੁਹਾਨੂੰ ਵੀਡੀਓ ਭੇਜ ਵੀ ਦਿੱਤੀ, ਉਹ ਚਲਾਇਓ ਜ਼ਰੂਰ ਨਾਲ ਕਿਵੇਂ ਉਹ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਆ ਤੇ ਬਾਹਰੋਂ ਬੰਦੇ ਬੁਲਾਏ ਹੋਏ ਆ, ਉਹ ਡਲੇ ਚਲਾ ਰਹੇ ਆ ਕਿਵੇਂ, ਉਹ ਕੀ ਕੁਛ ਨਹੀਂ ਉਹਦੇ ਵਿੱਚ। ਮੈਂ ਤੁਹਾਨੂੰ ਵੀਡੀਓ 'ਚ ਦਿਖਾ ਦਿੰਦਾ ਕਿ ਉਹ ਕਿਵੇਂ ਡਲੇ ਚਲਾਈ ਜਾਂਦੇ ਜਿਹੜੇ ਉਹਨਾਂ ਨੇ ਬਾਹਰੋਂ ਬੰਦੇ ਚਲਾਏ ਆ, ਫਾਇਰਿੰਗ ਵੱਖਰੀ ਹੋ ਰਹੀ ਹੈ। ਦੂਜੇ ਪਾਸੇ ਗਰੀਬ ਜਨਤਾ ਦੇ ਉੱਪਰ ਇੰਨਾ ਕੁ ਅੱਤਿਆਚਾਰ ਕੀਤਾ ਕਿ ਦੋ ਦਿਨ ਉਹਨਾਂ ਨੂੰ ਘਰੋਂ ਨਿਕਲਣਾ ਬਾਹਰ ਤੱਕ ਕਰ ਦਿੱਤਾ ਗਿਆ। ਕਿ ਇਹ ਗਰੀਬ ਲੋਕ ਇਨਸਾਫ ਲਈ ਬੈਠ ਜਾਣ ਕਿ ਉਹ ਵੀ ਗੁਨਾਹ ਹੈਗਾ?
ਨਹੀਂ, ਇਹ ਤਾਂ ਬਿਲਕੁਲ ਰਾਈਟ ਆ ਹਰ ਇੱਕ ਦਾ ਕੁਲਦੀਪ। ਚਲੋ ਤੁਸੀਂ ਕਹਤਾ ਵੀ ਜਿਹੜੀਆਂ ਵੀਡੀਓ ਬਣਾਈਆਂ ਤੁਸੀਂ ਕਹਿੰਦਾ ਤਖਤ ਪੋਸ ਵਾਲੀਆਂ ਜਾਂ ਹੱਥਾਂ 'ਚ ਹਥਿਆਰ ਆ, ਉਹ ਸਾਰੀਆਂ ਫੇਕ ਹੈ
ਬਿਲਕੁਲ, ਉਹ ਬਾਅਦ ਦੀਆਂ ਬਣਾਈਆਂ, ਉਹ ਜਿਹੜੀਆਂ ਪਹਿਲਾਂ ਦੀਆਂ ਵੀਡੀਓ ਬਣਾਈਆਂ ਹੋਈਆਂ ਨੇ ਉਹ ਸਾਰੀਆਂ ਨੇ ਉਹਨਾਂ ਦੀਆਂ ਪਹਿਲਾਂ, ਮਤਲਬ ਕਿ ਬਹੁਤ ਸਾਰ ਲੰਬਾ ਸਮਾਂ, ਜਿਵੇਂ ਜਵਾਕ ਨਹੀਂ ਬਣਾ ਲੈਂਦੇ ਪਹਿਲਾਂ, ਉਹ ਵੀਡੀਓ ਬਣਾਈਆਂ ਹੋਈਆਂ ਉਹਨਾਂ ਦੀਆਂ।
ਪਹਿਲਾਂ ਮਤਲਬ ਜੀ, ਮੰਨ ਲਓ
ਬਾਕੀ ਬਾਈ ਦਾ ਵੀ ਮੈਂ ਤਾਂ ਦੇਖੀਆਂ ਨਹੀਂ ਹੈਗੀਆਂ ਕਿਹੜੀਆਂ ਕਹਿ ਰਹੇ ਆ, ਪਰ ਮੈਨੂੰ ਸੁਣਨ ਚ ਆਇਆ ਵੀ ਜਿਵੇਂ ਤੁਸੀਂ ਵੀ ਦੱਸ ਰਹੇ ਹੋ, ਇਹ ਵੀ ਜਿਵੇਂ ਹੁਣ ਪਹਿਲਾਂ ਇੱਕ ਲਿਵ ਆਨ ਵਾਲੀ ਭੈਣ ਆ, ਉਹ ਕਿਵੇਂ, ਮੈਨੂੰ ਤਾਂ ਲੱਗਦਾ ਉਹਨੂੰ ਕੀ ਖਰੀਦਿਆ ਲੱਗਦਾ ਹੋ ਸਕਦਾ।
ਨਹੀਂ, ਤੁਸੀਂ ਪੱਤਰਕਾਰ ਪ੍ਰੋਫੈਸ਼ਨ ਤੇ ਜਿਹੜਾ ਇਲਜ਼ਾਮ ਲਾ ਰਹੇ ਹੋ ਮਤਲਬ।
ਨਹੀਂ ਬਾਈ ਜੀ, ਦੇਖੋ ਤੁਸੀਂ ਇੱਕ ਤਰਫਾ ਉਸ ਦਿਨ ਉਹਨੇ ਦਿਖਾਇਆ ਨਹੀਂ ਕਿ ਕਿਵੇਂ ਗਰੀਬਾਂ ਤੇ ਅੱਤਿਆਚਾਰ ਕੁੱਟਿਆ ਗਿਆ।
ਜੀ ਜੀ ਬਿਲਕੁਲ।
ਇਹ ਗੱਲ ਵੱਡੀ ਹੈ ਨਾ। ਜੇ ਉਹ ਭੈਣ ਸੱਚੀ ਨਿਰਪੱਖ ਪੱਤਰਕਾਰ ਆ ਤਾਂ ਉਹਨੂੰ ਦਿਖਾਉਣਾ ਚਾਹੀਦਾ ਸੀ ਕਿ ਮੇਰੇ ਪਿੰਡ ਦੀਆਂ ਭੈਣਾਂ ਨੂੰ, ਔਰਤਾਂ ਨੂੰ ਕਿਵੇਂ ਕੁੱਟਿਆ ਗਿਆ, ਸਰਪੰਚਣੀ ਨੂੰ ਕਿਵੇਂ ਲੱਭਦੇ ਸੀ। ਇੱਕ ਗੱਲ ਦੱਸੋ, ਜਿਹੜੀ ਧਿਰ ਨਾਲ ਰੌਲਾ ਸਾਡਾ ਨਹੀਂ ਹੈਗਾ ਸੀ, ਰੌਲਾ ਤਾਂ ਇਨਸਾਫ ਦਾ ਸੀ, ਇਨਸਾਫ ਨਹੀਂ ਮਿਲਿਆ ਧਰਨਾ ਲਾ ਲਿਆ। ਔਰ ਉਹਨਾਂ ਨੇ ਉਹ ਬੰਦੇ ਵਿੱਚ ਬਿਠਾ ਕੇ, ਠੀਕ ਹੈ ਗਮਦੂਰ ਸਿੰਘ ਪੱਪੂ ਕੇ ਬੰਦੇ ਬਿਠਾ ਕੇ ਤੇ ਮੇਰੇ ਵਿਹੜੇ 'ਚ ਔਰਤਾਂ ਕਟਵਾਈਆਂ।
ਨਹੀਂ, ਉਹ ਤਾਂ ਤੁਹਾਡੇ ਜਿਹੜੀ ਗੱਲ ਆ ਬਿਲਕੁਲ ਜਾਇਜ਼ ਆ, ਇਸੇ ਕਰਕੇ ਤੁਹਾਡੇ ਨਾਲ ਜਥੇਬੰਦੀਆਂ ਖੜੀਆਂ, ਠੀਕ ਆ, ਪੂਰਾ ਪੰਜਾਬ ਤੁਹਾਡੇ ਨਾਲ ਆਇਆ ਵੀ ਭਾਈ ਤੁਹਾਡੇ ਨਾਲ ਧੱਕਾ ਹੋਇਆ, ਹਰ ਇੱਕ ਚੀਜ਼ ਨੇ ਉਹਦਾ ਗੱਲ ਤਾਂ ਕੀਤੀ ਹੈ, ਠੀਕ ਆ, ਉਹ ਆਪਾਂ ਪਹਿਲਾਂ ਵੀਡੀਓ 'ਚ ਗੱਲ ਗਿਆ।
ਬਿਲਕੁਲ ਹਾਂਜੀ
ਹੁਣ ਆਪਣੀ ਗੱਲ ਇੱਥੇ ਆ ਵੀ ਇਹ ਗੱਲ ਇੰਨੀ ਪੈਰੋਂ ਵਧੀ ਕਿਉਂ ਹੈ ਨਾ, ਮਤਲਬ ਚਲੋ ਠੀਕ ਆ, ਤੁਸੀਂ ਕਹਿੰਦੇ ਉਹ ਵੀਡੀਓ ਤਾਂ ਪੁਰਾਣੀਆਂ ਨੇ ਜਿਹੜੇ ਹਥਿਆਰਾਂ ਵਾਲੀਆਂ ਹੈ ਨਾ, ਪਰ ਇੱਕ ਗੱਲ ਵੀ ਜਿੱਦਾਂ ਧਰਨਾਕਾਰੀਆਂ ਨੂੰ ਮਤਲਬ ਪੱਪੂ ਕੇ ਘਰ ਵੱਲ ਵਧਣ ਦੀ ਕੀ ਲੋੜ ਸੀ ਤਿੰਨ ਸੌ ਮੀਟਰ ਤੋਂ,
ਬਾਈ ਜੀ, ਵਧੇ ਹੀ ਨਹੀਂ ਉਹ, ਬਿਲਕੁਲ ਨਹੀਂ ਵਧੇ। ਤੁਸੀਂ ਦੇਖੋ ਨਾ ਕਿੱਥੇ ਪੱਥਰ, ਤੁਸੀਂ ਉਸ ਵੀਡੀਓ ਨੂੰ ਦੇਖੋ ਕਿ ਉਹ ਉਹਨਾਂ ਦੇ ਘਰ ਤੱਕ ਪਹੁੰਚੇ ਆ।
ਤੇ ਪਥਰਾਅ ਕਿੱਥੇ ਹੋਇਆ ਫਿਰ?
ਚਿੱਟੀ ਕੋਠੀ ਜਿਹੜੀ ਵਿੱਚ ਆ ਰਹੀ ਹੈ ਕਿ ਉਹਨਾਂ ਦੇ ਘਰ ਤੱਕ ਪਹੁੰਚੇ ਆ। ਤੁਸੀਂ ਉਹ ਵੀਡੀਓ ਨੂੰ ਦੇਖਿਆ ਤੁਸੀਂ ਉਸ ਨੂੰ ਜੀ? ਪੱਪੂ ਕਾ ਘਰ, ਪੱਪੂ ਕਾ ਘਰ ਕਿੱਥੇ, ਉੱਥੇ ਕਿੱਥੇ ਹੈ ਜੀ?
ਹਾਂ ਬਿਲਕੁਲ। ਮੈਂ
ਦੇਖੋ ਇਹ
ਨਹੀਂ, ਜਿੱਥੋਂ ਗੋਲੀਆਂ ਚੱਲ ਰਹੀਆਂ, ਮੈਂ ਦੱਸਾਂ, ਜਦੋਂ ਆਪਾਂ ਹਨਾ ਵੀਡੀਓ 'ਚ ਵੀ ਦੇਖਦੇ ਜਿੱਥੋਂ ਗੋਲੀ ਚਲਾਈ ਹੈ ਹਨਾ, ਫਾਇਰਿੰਗ, ਜਿਹਦੇ ਕਰਕੇ ਉਹਤੇ ਪਰਚਾ ਹੋਇਆ ਗਮਦੂਰ ਸਿੰਘ ਤੇ ਹਨਾ, ਔਰ ਪੱਪੂ ਸ਼ਾਇਦ ਇੱਕੋ ਹੀ ਨਾ ਹੋਵੇ, ਉਹ ਤਾਂ ਉਹਨਾਂ ਦੇ ਘਰ ਤੋਂ ਨਾਲ ਘਰ ਆ ਉਹਨਾਂ ਦੇ ਸਕਿਆਂ ਦਾ, ਉੱਥੋਂ ਗੋਲੀ ਉੱਥੋਂ ਗੋਲੀ ਚੱਲੀ ਆ।
ਅੱਗੇ ਅੱਗੇ ਜਾ ਕੇ ਉੱਥੋਂ ਗੋਲੀਆਂ ਚਲਾਈ ਜਾਂਦੇ ਆ।
ਪਰ ਜਿਹੜਾ ਤੁਹਾਡਾ ਜਿਹੜਾ ਧਰਨਾ ਸੀ ਇਹਦਾ ਬੱਸ ਸਟੈਂਡ ਤੋਂ ਵੀ ਪਿੱਛੇ ਸੀ ਨਾ।
ਬੱਸ ਸਟੈਂਡ ਤੋਂ ਵੀ ਪਿੱਛੇ ਸੀ ਬਾਈ ਜੀ। ਇਨਸਾਫ ਨਹੀਂ ਮਿਲਿਆ ਕੋਰਟ ਦੇ ਵਿੱਚ।
ਪਰ ਤੁਸੀਂ ਫਿਰ ਇਹਦਾ ਮਤਲਬ ਇਹ ਹੀ ਹੈ
ਹੁਣ ਪੂਰੇ ਪੰਜਾਬ ਨੇ ਸੱਚ ਦਿਖਾਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪੰਜਾਬ ਦੇ ਲੋਕਾਂ ਦੇ ਰਿਣੀ ਹਾਂ ਅਸੀਂ ਕਿ ਸੱਚ ਨੂੰ ਸਾਹਮਣੇ ਲੈ ਕੇ ਆਂਦਾ। ਅਸਲ ਦੇ ਵਿੱਚ ਗਰੀਬਾਂ ਦੀ ਸਰਪੰਚੀ ਸੀ ਨਾ ਜਿਹੜੀ, ਉਹ ਚੁੱਭ ਰਹੀ ਸੀ। ਅਸਲ ਦੇ ਵੀਰੇ ਇਹ ਇੱਕ ਹੀ ਆ ਬੰਦਾ, ਸਾਡੇ ਪਿੰਡ ਦੇ ਕਿਸਾਨ ਵੀਰ ਆ ਜਿਹੜੇ, ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਵਿਚਾਰੇ ਫੰਡਿੰਗ ਵੀ ਕਰਦੇ ਆ। ਹੁਣ ਅਸੀਂ ਤਾਂ ਜੇਲ੍ਹ 'ਚ ਬੈਠੇ ਸੀ ਬਾਈ, ਉਹਨਾਂ ਨੇ ਪੈਸੇ ਤੱਕ ਭੇਜੇ।
ਜੀ।
ਸਾਡੇ ਪਿੰਡ ਦੇ ਕਿਸਾਨ ਬਹੁਤ ਸੂਝਵਾਨ ਆ, ਉਹਨਾਂ ਲਈ ਤਾਂ ਚੰਗੇ ਕੰਮ ਕਰ ਰਹੇ ਸੀ। ਗੁਰਪ੍ਰੀਤ ਬਾਈ ਜੀ, ਤੁਸੀਂ ਵੀ ਸਾਡੀ ਪਹਿਲਾਂ ਵੀਡੀਓ ਬਣਾਈ ਹੈ ਜੀ, ਤੁਹਾਡਾ
ਅਗਲੀ ਗੱਲ ਤੁਹਾਡੇ ਤੋਂ ਅਗਲਾ ਸਵਾਲ ਇਹ ਆ ਵੀ ਜਿਹੜਾ ਇਹ ਪਾਣੀ ਦਾ ਮਸਲਾ ਹੈ ਨਾ, ਪਾਣੀ ਦਾ ਉਹ ਛੱਪੜ ਉਹਨਾਂ ਨੇ ਦਿਖਾਇਆ ਵੀ ਸਾਨੂੰ ਮੌਕੇ ਵਾਰ ਦੇ ਉੱਤੇ, ਉਹਦੇ ਤਾਂ ਕਾਈ ਹੋਈ ਪਈ ਹੈ ਕੁਲਦੀਪ, ਸਾਰਾ ਤਾਂ ਭਰਿਆ ਹੋਇਆ ਹੈ ਨਾ।
ਹੂੰ
ਜੇ ਮੰਨ ਲਓ ਪਾਣੀ ਉਧਰੋਂ ਜਾਂਦਾ ਸੀਗਾ, ਠੀਕ ਹੈ, ਹੁਣ ਵੀ ਤਾਂ ਉਧਰ ਹੀ ਪੈਂਦਾ ਸੀ, ਤੇ ਜਿਹੜਾ ਹੈਗਾ ਤੁਸੀਂ ਕਹਿੰਦੇ ਵੀ ਇਧਰੋਂ ਜਿਹੜਾ ਪਿਛਲੀਆਂ ਕਈ ਪੰਚਾਇਤਾਂ ਤੋਂ, ਤਿੰਨ ਚਾਰ ਪੰਚਾਇਤਾਂ ਤੋਂ ਪਾਣੀ ਜਿਹੜਾ ਇੱਧਰ ਦੀ ਲੰਘ ਰਿਹਾ, ਤੁਹਾਨੂੰ ਇੰਨੀ ਦੂਰ ਦੇ ਉੱਤੋਂ ਦੀ ਖਾਲਾ ਬਣਾਉਣ ਦੀ ਕਿਹਨੇ ਆਈਡੀਆ ਦਿੱਤਾ ਜਾਂ ਕੀ ਲੋੜ ਪੈ ਗਈ?
ਹੂੰ ਬਈ ਹਜੇ ਅਸੀਂ ਪ੍ਰਪੋਜ਼ਲ ਪਾਈ ਸੀ ਜੀ, ਉਹਨਾਂ ਨੂੰ ਵੈਸੇ ਹੀ ਦਿੱਕਤ ਹੋ ਗਈ ਬਾਈ ਜੀ ਇਸ ਗੱਲ ਦੀ ਤਾਂ ਵੀ ਅਸੀਂ ਪ੍ਰਪੋਜ਼ਲ ਦਿੱਤੀ ਹੋਈ ਸੀ ਵੀ ਭਾਈ ਇੱਧਰਲੇ ਪਾਸੇ ਦੀ ਬਣਾ ਦਾਂਗੇ, ਤੇ ਉਹਨਾਂ ਨੇ ਪਹਿਲਾਂ ਹੀ ਸਾਨੂੰ ਧੱਕੇ ਮਾਰਨੇ ਤੇ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਮਤਲਬ ਤੁਸੀਂ ਬਣਾ ਨਹੀਂ ਰਹੇ ਸੀ, ਪ੍ਰਪੋਜ਼ਲ ਹੀ ਸੀ
ਦੋ ਦਿਨ ਪਹਿਲਾਂ ਤੁਹਾਨੂੰ ਦੱਸਿਆ ਮੈਂ ਕਿ ਇਹ ਵੀ ਕਹਿੰਦਾ ਸੀ ਕਿ ਫੈਰ ਮਾਰਨੀ, ਪਿਸਟਲ ਮਾਰਨਾ। ਉਹ ਵੀਡੀਓ ਚਲਾਇਓ ਤੁਸੀਂ ਬਜ਼ੁਰਗ ਦੀ, ਤੁਹਾਨੂੰ ਸੁਣਾਈ ਸੀ ਨਾ, ਉਹ ਗਵਾਹ ਹੈਗਾ ਸੀ, ਉਹਦੀ ਵੀਡੀਓ ਨਾਲ ਜ਼ਰੂਰ ਅਟੈਚ ਕਰਿਓ ਕਿ ਉਹ ਬੰਦਾ ਤਿੰਨ ਤਿੰਨ ਦਿਨ ਪਹਿਲਾਂ ਆ ਕੇ ਕਹਿ ਕੇ ਗਿਆ ਕਿ ਜਿਹਦੀ ਕੰਪਲੇਂਟ ਵੀ ਕੀਤੀ ਸੀ ਐਸ ਐਚ ਓ ਥਾਣਾ ਨੂੰ, ਰਜੇਸ਼ ਕੁਮਾਰ ਨੂੰ ਵੀ, ਉਹ ਬਾਈ ਜੀ ਘਰੇ ਆ ਕੇ ਕਹਿੰਦਾ ਸੀ ਵੀ ਫੈਰ ਮਾਰਾਂਗੇ ਅਸੀਂ, ਪਿਸਟਲ ਲੈ ਕੇ ਆਓ।
ਜੀ। ਠੀਕ ਹੈ। ਇੱਕ ਬਿਲਕੁਲ, ਤੁਹਾਡਾ ਤੀਸਰਾ ਸਵਾਲ ਇਹ ਹੈ ਕੁਲਦੀਪ, ਜਦੋਂ ਆਪਾਂ ਨੂੰ ਪਤਾ ਹੈ ਨਾ, ਕਿਉਂਕਿ ਤੁਹਾਡੇ ਤੇ ਪਹਿਲਾਂ ਉਹਨਾਂ ਨੇ ਰਪਟ ਦਿੱਤੀ ਹੋਈ ਸੀ ਸ਼ਾਇਦ ਹੈ ਨਾ, ਪਹਿਲਾਂ ਉਹਨਾਂ ਨੇ ਰਪਟ ਤੁਹਾਡੇ ਦਿੱਤੀ, ਫਿਰ ਤੁਸੀਂ ਦਿੱਤੀ ਹੈ ਨਾ, ਮੰਨ ਲਓ ਐਸ ਐਚ ਓ ਮਤਲਬ ਥਾਣਾ ਤੁਹਾਨੂੰ ਜੈਤੋ ਪੈਂਦਾ।
ਹੂੰ ਹੂੰ
ਜਦੋਂ ਆਪਾਂ ਨੂੰ ਪਤਾ ਯਾਰ ਕਿਸੇ ਨਾਲ ਆਪਣੀ ਨਹੀਂ ਬਣਦੀ ਹੈ ਨਾ, ਤੇ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਮੂਹਰ ਤੱਕ ਵੀਡੀਓ ਬਣਾਉਣ ਜਾ ਵੜੇ,
ਨਹੀਂ ਬਾਈ ਜੀ, ਘਰ ਦੇ ਬਾਹਰ ਕੋਲ ਤੱਕ ਤਾਂ ਅਸੀਂ ਤਾਂ ਬਾਹਰਲੇ ਪਾਸੇ ਸੜਕ ਤੇ ਰੋਡ ਤੇ ਜਾਣਾ ਗੁਨਾਹ ਹੈਗਾ। ਜੋ ਚੀਜ਼ ਜੀ ਵੀਡੀਓ ਕਿਉਂ ਬਣਾ ਰਹੇ ਸੀ?
ਤੁਸੀਂ ਰੋਡ ਤੇ ਵੀਡੀਓ ਬਣਾ ਰਹੇ ਸੀ
ਪੱਤਰਕਾਰ ਸੀਗੇ ਜੀ, ਸਫਰ ਟੈਲੀਵਿਜ਼ਨ ਵਾਲੇ ਦਾ ਕੈਮਰਾ ਤੱਕ ਤੋੜ ਦਿੱਤਾ। ਦੇਖੋ, ਗਰੀਬਾਂ ਨੂੰ ਇਨਸਾਫ ਨਹੀਂ ਮਿਲਦਾ। ਲੋਕਾਂ ਨੇ ਇਹ ਗੁਹਾਰ ਲਗਾਈ, ਆਵਾਜ਼ ਗਈ ਹੈ, ਲੋਕਾਂ ਤੱਕ ਪਹੁੰਚੀ ਹੈ। ਹੁਣ ਦੇਖੋ ਜੀ, ਪਹਿਲਾਂ ਤਾਂ ਹੱਸ ਹੱਸ ਕੇ ਕਹਿੰਦਾ ਸੀ ਕਿ ਮੈਂ ਫਾਇਰ ਕੀਤੇ ਆ, ਇਹ ਅਸੀਂ ਊਂ ਹੀ ਰੱਖੀਆਂ ਪਿਸਟਲ, ਜਿਹੜੀਆਂ ਰਫਲਾਂ ਨੇ ਦਿਖਾਉਣ ਨੂੰ ਰੱਖੀਆਂ ਨੇ, ਇਹ ਗੱਲ ਕਹਿੰਦੇ ਆ ਮਨਿੰਦਰ ਲੋਕ ਆਵਾਜ਼ ਵਾਲੇ ਤੇ।
ਜੀ।
ਹੁਣ ਲੋਕਾਂ ਨੇ ਸੱਚ ਸਾਹਮਣੇ ਲੈ ਕੇ ਆਂਦਾ। ਦੇਖੋ, ਇੱਕ ਹੀ ਬੰਦਾ ਸਿਰਫ ਇਹ, ਹੋਰ ਕੋਈ ਬੰਦਾ ਨਹੀਂ। ਇਹ ਬੰਦਾ ਨੇ ਸਿਰਫ ਜਿਹੜਾ ਆਪਣੇ ਆਪ ਨੂੰ ਧਨਾੜ ਬਹੁਤ ਸਮਝਦਾ। ਵੀਰੇ, ਸਾਰੇ ਕਿਸਾਨ ਆ ਜਿਹੜੇ ਨਾਲ ਆ, ਬਿਲਕੁਲ ਸਾਡੇ ਪਿੰਡ ਦੇ, ਪੂਰੇ ਪੰਜਾਬ ਦੇ ਕਿਸਾਨ ਵੀਰ ਨਾਲ ਆ, ਤੇ ਸਾਨੂੰ ਉਹਨਾਂ ਤੋਂ ਉਮੀਦ ਆ। ਦੇਖੋ, ਹੁਣ ਕੋਰਟ ਦੇ ਵਿੱਚ ਮਾਮਲਾ ਚਲਾ ਗਿਆ ਤੇ ਕੋਰਟ ਹੀ ਇਹਦੀ ਜਿਹੜਾ ਬਾਕੀ ਐਕਸ਼ਨ ਕਮੇਟੀ ਹੈ ਜਿਹੜੀ ਉਹ ਬਣੀ ਵੀ ਆ, ਉਹ ਇਸ ਫੈਸਲੇ ਤੇ ਕੀ ਅੱਗੇ ਕਾਰਵਾਈ ਕਰਦੀ ਹੈ, ਕਿਉਂਕਿ ਮੈਨੂੰ ਬਹੁਤੀਆਂ ਗੱਲਾਂ ਦਾ ਪਤਾ ਨਹੀਂ ਹੈਗਾ।
ਨਹੀਂ ਉਹ
ਜਦੋਂ ਐਕਸ਼ਨ ਕਮੇਟੀ ਹੈ।
ਇੱਕ ਲਾਸਟ ਇੱਕ ਹੋਰ ਸਵਾਲ ਆ ਯਾਰ, ਜਦੋਂ ਮੰਨ ਲਓ ਉਹ ਕਹਿੰਦੇ ਵੀ ਅਸੀਂ ਸੈਲਫ ਡਿਫੈਂਸ 'ਚ ਗੋਲੀ ਚਲਾਈ ਹੈ, ਜਿਹੜੀਆਂ ਗੋਲੀਆਂ ਚੱਲੀਆਂ ਕਿਸੇ ਦੇ ਵੱਜੀ ਹੈ?
ਬਿਲਕੁਲ ਵੱਜੀਆਂ ਜੀ, ਸ਼ਰੇ ਲੱਗੇ ਹੋਏ ਆ ਜੀ, ਸ਼ਰੇ ਲੱਗੇ ਹੋਏ ਆ ਜੀ, ਬਿਲਕੁਲ ਬਿਲਕੁਲ।
ਕੀ ਨਾਮ ਦੱਸ ਸਕਦੇ ਆ?
ਉਹ ਮੈਡੀਕਲ ਰਿਪੋਰਟ ਆਊਗੀ ਜੀ, ਤੇ ਉਹ ਹੁਣ ਐਕਸ਼ਨ ਕਮੇਟੀ ਦੇ ਅੰਡਰ ਆ ਜੀ ਸਾਰਾ ਸਾਰਾ, ਸਾਰੇ ਦੇ ਸਾਰੇ ਸਾਰੇ
ਕਿੰਨੇ ਬੰਦੇ ਦੇ ਸ਼ਰੇ ਲੱਗ ਗਏ? ਨਹੀਂ ਤੁਹਾਨੂੰ ਪਤਾ ਕਿੰਨੇ ਬੰਦੇ? ਹਾਂਜੀ ਸਰਪੰਚ ਸਾਹਿਬ, ਤੁਸੀਂ ਤਾਂ ਬਾਹਰ ਸੀਗੇ,
ਪੰਜ ਛੇ ਬੰਦੇ
ਤਿੰਨ ਦੇ ਲੱਗੇ ਜੀ, ਤਿੰਨ ਦੇ, ਹਾਂਜੀ।
ਤਿੰਨ ਦੇ ਸ਼ਰੇ ਲੱਗ ਗਏ।
ਪੱਕਾ ਪਤਾ ਨਹੀਂ, ਕਹਿ ਰਹੇ ਵੀ ਤਿੰਨ ਦੇ ਲੱਗੇ ਹੈਗੇ।
ਤੁਸੀਂ ਉਹਨਾਂ ਦਾ ਪਤਾ ਨਹੀਂ ਲੈਣ ਗਏ? ਤੁਹਾਡੇ ਪਿੱਛੇ ਇੰਨਾ ਰੌਲਾ ਪਾਇਆ ਜਿਹਨਾਂ ਨੇ।
ਨਹੀਂ ਨਹੀਂ, ਆਏ ਤਾਂ ਇੱਥੇ ਹੀ ਗਏ, ਹੁਣ ਤਿੰਨ ਦੇ ਲੱਗੇ ਹੋਏ।
ਨਹੀਂ ਤੁਹਾਡੇ ਪਿੱਛੇ ਇੰਨੇ ਬੰਦੇ ਨੇ ਸਟੈਂਡ ਲਿਆ, ਸ਼ਰੇ ਮਰਾਲੇ, ਤੁਸੀਂ ਅਜੇ ਤੱਕ ਪਰਿਵਾਰ,
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ
ਅਸੀਂ ਤਾਂ ਧੰਨਵਾਦ ਕਰ
ਤੁਸੀਂ ਉਹਨਾਂ ਦਾ ਹਜੇ ਤੱਕ ਤੁਸੀਂ ਉਹਨਾਂ ਦਾ ਘਰ ਵੀ ਪਤਾ ਲੈਣ ਨਹੀਂ ਗਏ।
ਕਰਦੇ ਹਾਂ ਅਸੀਂ ਤਾਂ। ਪਤਾ ਕਿਉਂ ਨਹੀਂ ਲਿਆ? ਨਹੀਂ ਨਹੀਂ, ਪਤਾ ਲਿਆ ਲਿਆ ਕਾਹਤੋਂ ਨਹੀਂ ਬਾਈ ਜੀ।
ਹੁਣ ਕਿੰਨੇ ਜਣੇ ਐਕਸ਼ਨ ਸਹੀ
ਸਹੀ ਕਹਿ ਰਹੇ ਆ ਵੀ ਤਿੰਨ ਤੋਂ ਪੰਜ ਪੰਜ।
ਕਹਿ ਰਹੇ ਹੋ? ਜੇ ਕਹਿ ਰਹੇ ਮਤਲਬ ਕਿ ਤੁਸੀਂ ਸੁਣਿਆ, ਪਤਾ ਨਹੀਂ ਲੈਣ ਗਏ।
ਨਹੀਂ ਨਹੀਂ ਨਹੀਂ, ਪਤਾ ਤਾਂ ਕਿਉਂ ਨਹੀਂ ਲਿਆ, ਸਾਡੇ ਕੋਲ ਹੀ।
ਪੰਜ ਪੰਜ ਜਣਿਆਂ ਦੇ ਪੰਜ ਜਣੇ ਦੇ ਦੇਖੋ ਇਹ ਸਹਿਮੀ ਹੋਈ ਹੈ, ਪੰਜ ਜਣਿਆਂ ਦੇ ਜਿਹੜੇ ਸ਼ਰੇ ਲੱਗੇ ਹੋਏ ਆ।
ਤੇ ਉਸ ਤੋਂ ਬਾਅਦ ਕੁਲਦੀਪ ਜੀ,
ਇੰਨੀ ਤਾਂ ਵਿਚਾਰੀ ਨੂੰ ਕਿ ਪੁਲਿਸ ਨੇ ਇੰਨਾ, ਪੁਲਿਸ ਵੀ ਲੱਭਦੀ ਸੀ ਤੇ ਪੇਟੀਆਂ 'ਚ ਵਾੜ ਵਾੜ ਕੇ ਰੱਖਿਆ। ਉਹਨਾਂ ਦੇ ਬੰਦੇ ਆ ਕੇ, ਲੇਡੀਜ਼ ਨੇ, ਮੇਰੇ ਪਿੰਡ ਦੀਆਂ ਔਰਤਾਂ ਨੇ ਕੁੱਟ ਖਾਧੀ ਸਰਪੰਚ ਨੇ ਵਿੱਚ
ਤੇ ਹਾਂ ਇਹ ਵੀ ਗੱਲ ਆ ਕਿਉਂਕਿ ਸਰਪੰਚ ਸਾਹਿਬ, ਕੀ ਤੁਹਾਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜਾਂ ਉਹ ਦਿਨਾਂ ਦੇ ਵਿੱਚ ਤੁਹਾਡੀ ਕੀ ਸਥਿਤੀ ਸੀ?
ਬਹੁਤ ਸਥਿਤੀ ਤਾਂ ਭੈੜੀ ਸੀ ਬਾਈ ਜੀ, ਬਹੁਤ ਭੈੜੀ ਸੀ।
ਵਿਚਾਰੀਆਂ।
ਸਾਡੇ ਮੇਰੇ ਪਿੱਛੇ ਸਾਡੇ ਪਿੰਡ ਦੀਆਂ ਭੈਣਾਂ ਨੇ, ਮਾਵਾਂ ਨੇ, ਔਰਤਾਂ ਬਹੁਤ ਮੇਰੇ ਪਿੱਛੇ ਡਾਂਗਾ ਖਾਧੀਆਂ ਬਾਈ ਜੀ ਬਹੁਤ। ਸਾਡੇ ਪਿੰਡ ਦਾ ਅਸੀਂ ਦੇਣ ਨਹੀਂ ਦੇ ਸਕਦੇ ਤੇ ਜਥੇਬੰਦੀਆਂ ਦਾ ਬਹੁਤ, ਪੰਜਾਬ ਨੇ ਸਾਡਾ ਬਹੁਤ ਸਾਥ ਦਿੱਤਾ।
ਹੁਣ ਜਦੋਂ ਅੱਜ ਤੁਹਾਡੇ ਪਿੰਡ ਦੇ ਮੰਨ ਲਓ ਇਕੱਠ ਹੁੰਦਾ ਹੈ ਹਨਾ, ਅੱਜ ਮੈਂ ਸਵੇਰੇ ਕਵਰ ਵੀ ਕੀਤੀ, ਉਹ ਪਾਇਆ ਵੀ, ਉਹ ਕਹਿੰਦੇ ਵੀ ਯਾਰ ਜ਼ਿਆਦਾਤਰ ਬੰਦੇ ਕਹਿੰਦੇ ਵੀ ਸਮਝੌਤਾ ਹੋਣਾ ਚਾਹੀਦਾ, ਵੀ ਰਹਿਣਾ ਤਾਂ ਇੱਕ ਪਿੰਡ 'ਚ ਹੀ ਆ ਹਨਾ।
ਮੰਨ ਲਓ ਮੇਰੀ ਗੱਲ ਪੂਰੀ ਸੁਣ ਲਿਓ, ਵੀ ਉਹ ਕਹਿੰਦੇ ਵੀ ਰਹਿਣਾ ਸਾਰਾ ਪਿੰਡ 'ਚ ਹੀ ਹੈ, ਵੀ ਉਹ ਵੀ ਉਹਨਾਂ ਦਾ ਵੀ ਸਾਡੇ ਬਿਨਾਂ ਨਹੀਂ ਸਰਦਾ, ਸਾਡਾ ਵੀ ਉਹਨਾਂ ਬਿਨਾਂ ਨਹੀਂ ਸਰਦਾ। ਇਹਦੇ ਬਾਰੇ ਤੁਹਾਡਾ ਕੀ ਰਾਏ ਹੈ?
ਬਿਲਕੁਲ ਉਹਨਾਂ ਨੇ ਚੰਗਾ ਇਹ ਸਵਾਲ ਹੈ, ਮੈਂ ਕਹਿੰਦਾ ਉਹਨਾਂ ਦਾ ਕਿ ਉਹ ਪਹਿਲਾਂ ਕੁੱਟ ਲਿਆ ਕਰਨਗੇ, ਆਪਣੇ ਕਿਸੇ ਧਨਾੜ ਬੰਦੇ ਤੋਂ ਕੁਟਵਾ ਦਿਆ ਕਰਨਗੇ, ਫੇਰ ਕਹਿ ਦਿਆ ਕਰਨਗੇ ਕਿ ਰਾਜੀਨਾਮਾ ਹੋ ਗਿਆ। ਦੇਖੋ ਔਰਤਾਂ ਨੂੰ ਥਾਣੇ ਦੇ ਵਿੱਚ ਰਾਤ ਕਟਾਈ, ਕਿਵੇਂ ਕੁੱਟੀਆਂ ਗਈਆਂ ਔਰਤਾਂ, ਇਹ ਇੱਕ ਚੰਗਾ, ਇਹ ਤਾਂ ਮੈਂ ਤਾਂ ਕਹਿੰਦਾ ਕਿ ਉਹ ਵੀਰ ਹੈ ਜਿਹੜੇ ਉਹਨਾਂ ਨੂੰ ਜ਼ਰੂਰ ਸਨਮਾਨਿਤ ਕਰਨਾ ਚਾਹੀਦਾ, ਸਨਮਾਨਿਤ ਕਰਨਾ।
ਮੰਨ ਲਓ ਤੁਸੀਂ ਕਹਿਣਾ ਵੀ ਤੁਹਾਡੇ ਤੇ ਜ਼ੁਲਮ ਹੋਇਆ ਵੀ ਤੁਸੀਂ
ਜੇ ਜ਼ੁਲਮ ਹੋਇਆ, ਦੇਖੋ ਲੋਕ ਘਰਾਂ ਚੋਂ ਬਾਹਰ ਨਿਕਲ ਕੇ ਪੂਰਾ ਪੰਜਾਬ ਆਇਆ, ਉਹਨਾਂ ਨੂੰ ਸਾਥ ਦੇਣਾ ਚਾਹੀਦਾ, ਤਾਂ ਹੀ ਇੱਕ ਚੰਗਾ ਮੈਸੇਜ ਜਾ ਸਕਦਾ, ਭਾਈਚਾਰਕ ਸਾਂਝ ਆ ਜਿਹੜੀ ਅੱਗੇ ਤੋਂ ਕਾਇਮ ਹੋ ਸਕਦੀ ਹੈ ਕਿ ਇਨਸਾਫ ਲਈ ਗੁਹਾਰ ਲਗਾਈ ਜਾਵੇ, ਇਨਸਾਫ ਦਵਾਇਆ ਜਾਵੇ ਗਰੀਬ ਲੋਕਾਂ ਨੂੰ ਜਿਨ੍ਹਾਂ ਤੇ ਅੱਤਿਆਚਾਰ ਹੋਇਆ।
ਤੁਸੀਂ
ਛੋਟੇ ਛੋਟੇ ਬੱਚੇ ਦੇਖੋ, ਮੇਰੇ ਪਿੰਡ ਦੇ ਲੋਕਾਂ ਤੋਂ ਵੀ ਲੈ ਲਿਓ, ਮੇਰੀ ਬਹੁਤ ਸਿਹਤ ਹੈ ਜਿਹੜੀ ਨਾਜ਼ੁਕ ਆ ਬਾਈ ਜੀ, ਬਹੁਤ ਜ਼ਿਆਦਾ ਨਾਜ਼ੁਕ ਸੀ
ਇੱਕ ਲਾਸਟ ਸਵਾਲ ਆ ਕੁਲਦੀਪ, ਮੰਨ ਲਓ ਵੀ ਇੱਕ ਬਸ ਲਾਸਟ ਤੋਂ ਬਾਅਦ ਆਪਾਂ ਨਿਬੇੜਦੇ ਹਾਂ, ਵੀ ਇੱਕ ਜਿਹੜਾ ਹੈਗਾ ਉਹ ਟੀ ਪੁਆਇੰਟ ਵਾਲੇ ਜਿਹੜੇ ਗਗਨ ਦਾ ਹਨਾ ਸਵਾਲ ਰਹਿ ਗਿਆ ਵੀ ਤੁਹਾਡੇ ਕੋਲ ਦੀ ਜਾਂਦਾ ਹਨਾ, ਉਹ ਕਹਿੰਦੇ ਵੀ ਜਿਹੜਾ ਇਹ ਮਸਲਾ ਪਾਣੀ ਵਾਲਾ ਸਿਰਫ ਥੋੜ੍ਹੀ ਜਿਹੀ ਪਾਈਪ ਪਾ ਕੇ ਹੱਲ ਹੋ ਸਕਦਾ ਸੀ।
ਬਾਈ ਜੀ। ਦੇਖੋ ਅੱਗੇ ਵੀ ਛੱਪੜ ਬੰਦ ਹੀ ਪਿਆ ਹੋਇਆ ਸੀ, ਦੇਖੋ ਕਿਵੇਂ ਪਿੰਡ ਦੀ ਨੁਹਾਰ। ਗਗਨ ਭੈਣ ਨੂੰ ਤਾਂ ਮੈਂ ਕੁਛ ਨਹੀਂ ਕਹੂੰਗਾ ਕਿਉਂਕਿ ਭੈਣ ਨੇ ਜੋ ਵੀਡੀਓ ਚਲਾਈਆਂ ਨੇ, ਬਸ ਧੰਨਵਾਦ ਆ ਉਹਦਾ। ਇਹੀ ਕਹਿ ਸਕਦੇ ਕਿ ਨੈਰੇਟਿਵ ਮਾਹੌਲ ਹੈ ਜਿਹੜਾ ਉਹਨੇ ਸਿਰਜਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਉਹ ਸਿਰਜ ਰਹੀ ਹੈ ਇਸ ਟਾਈਮ ਵੀ। ਉਹ ਖਬਰ ਕਿਉਂ ਨਹੀਂ ਚਲਾਈ ਕਿ ਜਦੋਂ ਸਫਰ ਟੈਲੀਵਿਜ਼ਨ ਨੂੰ ਕੁੱਟਿਆ, ਸਫਰ ਟੈਲੀਵਿਜ਼ਨ ਦਾ ਜਿਹੜਾ ਕੈਮਰਾ ਤੱਕ ਤੋੜ ਗਿਆ ਦਿੱਤਾ ਗਿਆ, ਉਹ ਕਿਉਂ ਨਹੀਂ ਖਬਰ ਚਲਾਈ? ਮੀਡੀਆ ਉੱਪਰ ਉਹ ਬੰਦੇ ਹੱਥ ਚੁੱਕਣਗੇ, ਤੁਸੀਂ ਸਾਡੇ ਕੋਲ ਆਏ ਹੋ ਕਿ ਇੱਕ ਚੰਗੀ ਗੱਲ ਹੈ ਕਿ ਤੁਹਾਡੇ ਕੈਮਰੇ ਤੋੜ ਦਿੱਤੇ ਜਾਣ ਜੀ?
ਜੀ ਜੀ
ਕਦਰ ਕਰਨੀ ਚਾਹੀਦੀ ਹੈ ਨਾ। ਅਸੀਂ ਵੀ ਤੁਹਾਡੇ ਅਦਾਰੇ ਦੇ ਹਾਂ ਵੀਰਿਆ, ਸੱਚ ਦਿਖਾਉਣ ਦੀ ਹਮੇਸ਼ਾ ਹਿੰਮਤ ਰੱਖਣੀ ਚਾਹੀਦੀ। ਉਸ ਭੈਣ ਨੂੰ ਮੈਂ ਕਹਿਣਾ ਚਾਹੁੰਦਾ ਕਿ ਭੈਣੇ ਮੈਂ ਵੀ ਤੁਹਾਡਾ ਭਰਾ, ਤੇ ਬਾਕੀ ਉਹ ਭੈਣਾਂ ਨੇ ਜਿਨ੍ਹਾਂ ਨੂੰ ਦੋ ਦਿਨ ਤੱਕ ਕੁੱਟਦੇ ਰਹੇ ਹੈ ਨਾ, ਇਹ ਵੀ ਤੁਹਾਡੀ ਭੈਣ ਹੈ ਕਿ ਅੱਗੇ ਤੋਂ ਕੋਈ ਚੰਗਾ ਕੰਮ ਹੋਊਗਾ। ਇਸੇ ਕਰਕੇ ਤਾਂ ਵੀਰੇ ਪਿੰਡਾਂ ਦਾ ਕੰਮ ਆ ਜਿਹੜਾ ਵਿਕਾਸ ਨਹੀਂ ਹੋਣ ਦਿੰਦੇ। ਕੁਝ ਕੁ ਧਨਾੜ ਇੱਕ ਬੰਦਾ ਜਿਹੜਾ ਆਪਣੇ ਆਪ ਨੂੰ ਕਵੇ ਕਿ ਮੇਰੀ ਹਕੂਮਤ ਦੇ ਜ਼ਰੀਏ ਜਿਹੜੇ ਪਿੰਡ ਦੇ ਕੰਮ ਹੋਣ ਮੇਰੇ ਥੱਲੇ ਲੱਗ ਕੇ।
ਇੱਕ ਜੇ ਮੰਨ ਲਓ ਤੁਸੀਂ ਕਹਿਣਾ ਵੀ ਲਗਾਤਾਰ ਆਪਾਂ ਵੀ ਹਨਾ ਪਿਛਲੇ ਵਾਰੀ ਵੀ ਆਪਾਂ ਗੱਲ ਕੀਤੀ, ਤੁਸੀਂ ਇੱਕ ਤੇ ਬੰਦੇ ਦਾ ਇਲਜ਼ਾਮ ਲਾ ਪੱਪੂ ਤੇ ਹਨਾ ਵੀ ਉਹ ਧਨਾੜ ਆ ਹਨਾ, ਜਾਂ ਉਹ ਗੁੰਡੇ ਬਦਮਾਸ਼ ਵੀ ਆ, ਕਿ ਉਹਨਾਂ ਤੇ ਪਹਿਲਾਂ ਵੀ ਪਰਚੇ ਹੈਗੇ ਆ?
ਬਿਲਕੁਲ ਬਿਲਕੁਲ, ਦੇਖੋ ਦੇਖੋ ਬਾਈ ਜੀ ਕਿਵੇਂ ਰਫਲਾਂ ਚਲਾ ਲਏ, ਇਸ ਤੱਕ ਤਾਂ ਗੁੰਡੇ ਵੀ ਨਹੀਂ ਕਰ ਰਹੇ ਹੁੰਦੇ, ਰਫਲਾਂ ਚਲਾ ਲਏ ਆ।
ਪਹਿਲਾਂ ਵੀ ਪਰਚੇ ਉਹਨਾਂ ਤੇ?
ਜੇ ਸਾਡੇ ਪਿੰਡ ਦੇ ਲੋਕ
ਨਹੀਂ, ਇਹ ਪਹਿਲਾ ਘਟਨਾ ਜਾਂ ਇਹ ਤੋਂ ਪਹਿਲਾਂ ਵੀ ਉਹਨਾਂ ਤੇ ਕੋਈ ਮੰਨ ਲਓ ਇਲਜ਼ਾਮ ਲੱਗੇ ਆ?
ਨਹੀਂ ਬਾਈ ਜੀ, ਸਾਡਾ ਆਪਸੀ ਪ੍ਰੇਮ ਸੀਗਾ ਸਾਰਿਆਂ ਦਾ ਬਿਲਕੁਲ। ਉਹਨੂੰ ਸਿਰਫ ਇਹੀ ਸੀ ਕਿ ਸਾਡੇ ਥੱਲੇ ਲੱਗ ਕੇ ਸਰਪੰਚੀ ਕਰਨ ਜੀ, ਬਸ ਆਈ ਪੂਰੇ ਪਿੰਡ ਨੂੰ ਥੱਲੇ ਲਾ ਕੇ ਰੱਖਣਾ ਚਾਹੁੰਦਾ, ਇਸੇ ਤੱਕਾ ਨਾਲ ਕੰਮ ਕਰਨਾ ਚਾਹੁੰਦਾ, ਬਸ ਹੋਰ ਨਹੀਂ ਕੋਈ।
ਤੇ ਹੁਣ ਤੁਹਾਡਾ ਕੀ ਅੱਗੇ ਪਲਾਨ ਹੋਊਗਾ? ਕਿਉਂਕਿ ਹੁਣ ਇੱਕ ਇੱਕ ਐਕਸ਼ਨ ਨਹੀਂ ਨਹੀਂ ਕੰਮ ਤਾਂ ਤੁਸੀਂ ਕਰੋਗੇ, ਪਰ ਇੱਕ ਐਕਸ਼ਨ ਕਮੇਟੀ ਹੁਣ ਕੁਝ ਕੁ ਧਿਰਾਂ ਉਹਨਾਂ ਨਾਲ ਵੀ ਖੜ ਗਈਆਂ ਨੇ ਆ ਕੇ ਹਨਾ, ਪੰਜਾਬ ਦੇ ਵਿੱਚੋਂ ਕਾਫੀ ਲੋਕ ਜਿਹੜੇ ਹੈਗੇ ਉਹਨਾਂ ਨੂੰ ਵੀ ਸਪੋਰਟ ਕਰ ਰਹੇ ਆ, ਹੁਣ ਇੱਕ ਤੁਹਾਡੀ ਵੀ ਧਿਰ ਹੈਗੀ ਹੈ, ਕੀ ਆਉਣ ਵਾਲੇ ਸਮੇਂ 'ਚ ਸਮਝੌਤਾ ਹੋ ਸਕਦਾ?
ਬਿਲਕੁਲ ਬਿਲਕੁਲ ਚੰਗੇ ਕੰਮ ਕਰਾਂਗੇ ਐਕਸ਼ਨ ਕਮੇਟੀ ਨੇ
ਕੀ ਤੁਸੀਂ ਕਿਸ ਇੱਕ ਦੂਜੇ ਨਾਲ ਕੇ ਮੰਨ ਲਾ ਕੋਰਟਾਂ ਦੇ ਚੱਕਰ ਲਾਉਂਦੇ ਰਹੋਗੇ? ਤੁਹਾਡਾ ਕੀ ਕਹਿਣਾ ਮੰਨ ਲਓ ਇਹ ਸਾਰੇ ਚੀਜ਼ਾਂ ਬਾਰੇ?
ਬਾਈ ਜੀ। ਦੇਖੋ ਇੱਥੋਂ ਤੱਕ ਕਿ ਮੇਰੇ ਘਰ ਦਾ ਕੁਛ ਨਹੀਂ ਛੱਡਿਆ। ਬਾਈ ਦਾ ਵੇ ਐਕਸ਼ਨ ਕਮੇਟੀ ਹੈ ਜਿਹੜੀ, ਉਹੀ ਕਰੂਗੀ ਜੋ ਕੁਛ ਕਰਨਾ ਹੈਗਾ, ਮੇਰੇ ਹੱਥ 'ਚ ਕੁਛ ਨਹੀਂ ਹੈਗਾ। ਸਾਨੂੰ ਬਾਨਵੇਂ ਬੰਦੇ ਸੀਗੇ ਜਿਹੜੇ ਕੁਛ ਅਣਪਛਾਤਿਆਂ ਦਾ ਨਾਮ ਲਿਖਿਆ ਹੋਇਆ, ਬਾਕੀ ਚਾਲੀ ਦੇ ਪਲੱਸ ਆ ਜਿਹੜੇ ਉਹਨਾਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਸੀ, ਜੋ ਕਿ ਵੱਖ-ਵੱਖ ਧਾਰਾਵਾਂ ਲਾ ਕੇ ਕੀਤਾ ਸੀ। ਉਹ ਐਕਸ਼ਨ ਕਮੇਟੀ ਪੰਜਾਬ ਦੇ ਲੋਕਾਂ ਨੇ ਜਿਹੜੀ ਇਨਸਾਫ ਦੇ ਲਈ ਗੁਹਾਰ ਲਗਾਈ, ਅੱਗੇ ਆਏ, ਪੂਰਾ ਪੰਜਾਬ ਆਇਆ, ਮੇਰੇ ਪਿੰਡ ਦੇ ਲੋਕ, ਮੇਰੀਆਂ ਭੈਣਾਂ, ਉਹਨਾਂ ਦਾ ਤਾਂ ਅਸੀਂ ਕਰਜ਼ ਨਹੀਂ ਦੇ ਸਕਦੇ, ਉਹਨਾਂ ਦੀ ਬਦੌਲਤ ਬਾਹਰ ਆਏ ਹਾਂ। ਤਾਂ ਉਹ ਉਹਨਾਂ ਨੇ ਹੀ ਉਹਨਾਂ ਦੇ ਲਈ ਇਨਸਾਫ ਲਈ, ਮੈਂ ਤਾਂ ਜਿਹੜੇ ਵੀਰ ਉਹਨਾਂ ਦੇ ਹੱਕ 'ਚ ਜਾਂਦੇ ਆ ਨਾ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਪੁੱਛੋ ਉਹਨਾਂ ਔਰਤਾਂ ਨੂੰ ਆ ਕੇ ਜਿਨ੍ਹਾਂ ਨਾਲ ਜੁਰਮ ਹੋਇਆ ਸੀ, ਇਨਸਾਫ ਦੇ ਲਈ ਵਿਚਾਰੀਆਂ ਅੰਦਰਾਂ ਤੱਕ ਵੜੀਆਂ ਸੀ, ਬਹੁਤ ਕੁੱਟ ਖਾਧੀ, ਉਹਨਾਂ ਨੂੰ ਜ਼ਰੂਰ ਆ ਕੇ ਵਾਰੀ ਇੱਕ ਵਾਰੀ ਪੁੱਛ ਲੈਣ।
ਅੱਜ ਤੱਕ ਉਹਨਾਂ ਨੇ ਨਹੀਂ ਪੁੱਛਿਆ।
ਇਨਸਾਫ ਤਾਂ ਦੇਖੋ ਕਿੱਥੇ ਮਿਲਿਆ, ਇਨਸਾਫ ਮਿਲਿਆ ਹੁੰਦਾ ਤਾਂ ਕਿਉਂ ਇੰਨੀ ਕੁੱਟ ਪੈਂਦੀ ਉਹਨਾਂ ਤੇ?
ਨਹੀਂ, ਮੰਨ ਲਓ ਇੱਕ ਗੱਲ ਇਹ ਵੀ ਹੈ ਕੁਲਦੀਪ, ਇੱਕ
ਗੋਲੀਆਂ ਚਲਾਈਆਂ ਛਰੇ ਵੱਜੇ, ਕਿ ਗਰੀਬ ਬੰਦਿਆਂ ਨੂੰ ਇਸੇ ਤੱਕਾਂ ਕੁੱਟਿਆ ਜਾਇਆ ਕਰੂਗਾ ਹੁਣ?
ਕੀ ਪੁਲਿਸ ਦੇ ਉੱਤੇ ਹਮਲਾ ਕਰਨਾ ਜਿਹੜਾ ਹੈਗਾ ਇਹ ਜਾਇਜ਼ ਹੈ ਇੱਕ ਭੀੜ ਦਾ? ਕਿਉਂਕਿ ਫਿਰ ਤਾਂ ਪੁਲਿਸ ਹੀ ਜੇ ਇਦਾਂ ਹੋ ਗਈ ਤਾਂ ਫਿਰ ਡਰ ਹੀ ਚੱਕਿਆ ਜਾਣਾ। ਪੁਲਿਸ ਤੇ ਹਮਲਾ ਕਰਨਾ ਜਾਇਜ਼ ਮੰਨਦੇ ਹੋ?
ਨਹੀਂ, ਮੈਂ ਉਸਦੇ ਹਮਲਾ ਕਰਨਾ ਬਿਲਕੁਲ ਨਹੀਂ ਸਹੀ ਮੰਨਦਾ, ਪਰ ਪੁਲਿਸ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਦੇ ਸ਼ਰਾਰਤੀ ਅਨਸਰਾਂ ਨੇ ਜਾਣ ਕੇ ਕੀਤਾ ਗਿਆ ਤੇ ਪੁਲਿਸ ਵੱਲੋਂ ਜਿਹੜਾ ਹਮਲਾ ਫੇਰ ਕੀਤਾ ਗਿਆ ਉਹਨਾਂ ਲੋਕਾਂ ਤੇ, ਨਿਹੱਥੇ ਲੋਕਾਂ ਤੇ, ਤੁਸੀਂ ਕੀ ਕਰੋਗੇ, ਕੀ ਕਰਨਗੇ ਉਹ? ਕੀ ਹੈ ਉਹਨਾਂ ਕੋਲ? ਉਹਨਾਂ ਕੋਲ ਕੀ?
ਡਲੇ ਹੈ।
ਉਹ ਤਾਂ ਪਹਿਲਾਂ ਇਹਨਾਂ ਨੇ ਸ਼ਰਾਰਤੀ ਅਨਸਰ ਵਾੜੇ ਆ ਨਾ, ਸਾਰੀ ਮਿਲੀ ਭੁਗਤ ਹੋਈ ਸੀ।
ਤੇ ਇਧਰੋਂ ਸਰਪੰਚ ਸਾਹਿਬ ਜਿਹੜਾ ਹੈਗਾ, ਚਲੋ ਸਰਪੰਚ ਸਾਹਿਬ ਦੀ ਥੋੜੀ ਹਾਲਾਤ ਵੀ ਇਦਾਂ ਦੇ ਨੇ। ਲਾਸਟ ਦੇ ਵਿੱਚ ਆਪਾਂ ਤੁਹਾਡੇ ਤੋਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਪੁੱਛਣਾ ਵੀ ਜਿਸ ਤਰ੍ਹਾਂ ਦਾ ਹੁਣ ਇੱਕ ਤੁਹਾਡੀਆਂ ਔਰਤਾਂ ਵੱਲੋਂ ਇੱਕ ਵੀਡੀਓ ਪਾਈ ਗਈ ਵੀ ਸਾਡੀਆਂ ਸਾਨੂੰ ਵੀ ਚੱਕ ਚੱਕ ਕੇ ਉਹਨਾਂ ਨੇ ਸਿੱਟਿਆ ਗਿਆ, ਉਸ ਤੋਂ ਬਾਅਦ ਉਹਨਾਂ ਦੀਆਂ ਔਰਤਾਂ ਨੇ ਵੀ ਕਿਹਾ, ਔਰਤਾਂ ਰੋ ਰਹੀਆਂ। ਇੱਕ ਔਰਤ ਦੇ ਹੋਣ ਹੋਣ ਦੇ ਨਾਂ ਤੇ ਤੁਸੀਂ ਕੀ ਸੋਚਦੇ ਹੋ ਵੀ ਕਿੱਦਾਂ ਦੀ ਜਿਹੜਾ ਜਿਸ ਤਰ੍ਹਾਂ ਦਾ ਤੁਹਾਡੇ ਪਿੰਡ 'ਚ ਮਾਹੌਲ ਬਣ ਗਿਆ ਹੈ ਨਾ, ਰਹਿਣਾ ਤੁਹਾਡੇ ਲਗਭਗ ਕੰਧਾਂ ਨਾਲ ਕੰਧਾਂ ਸਾਂਝੀਆਂ, ਵੱਟਾਂ ਨਾਲ ਵੱਟਾਂ ਸਾਂਝੀਆਂ ਹੈ ਨਾ, ਇੱਕ ਦੂਜੇ ਦਾ ਆਪਾਂ ਘਰੇ ਵੀ ਜਾਣਾ, ਇੱਥੇ ਤੱਕ ਕਿ ਤੁਹਾਡੀ ਸਰਪੰਚੀ ਦੇ ਵਿੱਚ ਹੁਣ ਕਹਿੰਦੇ ਆ ਵੀ ਕਈ ਘਰਾਂ ਦਾ ਤੁਸੀਂ ਬਾਈਕਾਟ ਵੀ ਕਰਤਾ ਵੀ ਉਹਨਾਂ ਦੇ ਸੀਰੀ ਹਟਾ ਲਏ ਗਏ ਆ ਇਦਾਂ ਦਾ,
ਨਾ ਜੀ, ਇੱਦਾਂ ਦਾ ਅਸੀਂ ਕੁਛ ਵੀ ਕਰਾਂਗੇ ਨਹੀਂ। ਅਸੀਂ ਤਾਂ ਜਿਹੜੀਆਂ ਸਾਡੀਆਂ ਭੈਣਾਂ ਕੁੱਟਾਂਗੀਆਂ ਉਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਹਾਂ, ਹੋਰ ਇੱਦਾਂ ਦਾ ਕੁਛ ਨਹੀਂ ਕਰਦੇ ਅਸੀਂ ਕੋਈ। ਅਸੀਂ ਭਾਈਚਾਰਕ ਸਾਂਝ ਕੁਛ ਨਹੀਂ ਕਰਦੇ ਇੱਦਾਂ ਦਾ।
ਤੇ ਜਿਹੜੀਆਂ ਉਹਨਾਂ ਦੇ ਘਰੋਂ ਜਿਹੜੀਆਂ ਮੰਨ ਲਓ ਔਰਤਾਂ ਗੁਹਾਰ ਲਾ ਰਹੀਆਂ ਵੀ ਸਾਡਾ ਸਮਝੌਤਾ ਹੋਣਾ ਚਾਹੀਦਾ, ਫਿਰ
ਸੰਯਮਤਾ ਤਾਂ ਭੈਣਾਂ ਉਦੋਂ ਵੀ ਬੋਲ ਪੈਂਦੀਆਂ ਵੀ ਭੈਣਾਂ ਨੂੰ ਕੁੱਟੀ ਜਾਂਦੇ, ਉਹ ਵੀ ਭੈਣਾਂ ਹੀ ਸੀ ਕਿਸੇ ਦੀਆਂ, ਉਹ ਵੀ ਉਦੋਂ ਵੀ ਸਮਝ ਲੈਂਦੇ। ਹੁਣ ਭੈਣਾਂ ਰੋਂਦੀਆਂ ਗਾ ਤੇ ਉਦੋਂ ਸਮਝ ਲੈਂਦੀਆਂ ਵੀ ਕਿਉਂ ਅਸੀਂ ਭੈਣਾਂ ਨੂੰ ਕਟਵਾਉਂਦੇ ਹਾਂ।
ਆਉਣ ਵਾਲਾ ਸਮੇਂ ਦੇ ਵਿੱਚ ਜੇਕਰ ਤੁਹਾਡਾ ਮੰਨ ਲਓ ਇਦਾਂ ਨਿੱਜੀ ਰਾਜਨੀਤੀ ਚੱਲੀ ਜਾਊਗੀ ਤਾਂ ਫਿਰ ਇਹ ਚੰਗਾ ਹੋਊਗਾ ਸਰਪੰਚ ਪਿੰਡ ਵਾਸਤੇ?
ਨਹੀਂ ਨਹੀਂ, ਇੱਦਾਂ ਤਾਂ ਅਸੀਂ ਨਹੀਂ ਕਰਦੇ, ਚੰਗਾ ਤਾਂ ਕਿਉਂ ਨਹੀਂ ਹੈਗਾ।
ਸੋ ਇਹ ਸਨ ਸਰਪੰਚ ਤੇ ਮੰਨ ਲਓ ਕੁਲਦੀਪ, ਜਿਨ੍ਹਾਂ ਦਾ ਉਹਨਾਂ ਦੇ ਇਲਜ਼ਾਮਾਂ ਦੇ ਪ੍ਰਤੀ ਇਹ ਕਹਿਣਾ ਕਿ ਜਿਹੜਾ ਜੋ ਕਰੂਗੀ ਐਕਸ਼ਨ ਕਮੇਟੀ ਕਰੂਗੀ, ਤੇ ਠੀਕ ਆ, ਇਹਨਾਂ ਨੇ ਜੋ ਕਿਹਾ ਵੀ ਜਿਹੜੀਆਂ ਉਹ ਵੀਡੀਓ ਜਿਹੜੀਆਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈਆਂ, ਉਹ ਕਹਿੰਦੇ ਇਹ ਸਾਰੀਆਂ ਫੇਕ ਨੇ, ਅਸੀਂ ਜਿਹੜਾ ਹਮਲਾ ਨਹੀਂ ਕੀਤਾ। ਸੋ ਬਾਕੀ ਇਹ ਤਾਂ ਯਾਰ ਸਮਾਂ ਨੇ ਤੈਅ ਕਰਨਾ, ਐਕਸ਼ਨ ਕਮੇਟੀ ਨੇ ਤੈਅ ਕਰਨਾ ਜਾਂ ਜਾਂਚ ਨੇ ਤੈਅ ਕਰਨਾ ਵੀ ਕੌਣ ਸਹੀ ਹੈ ਕੌਣ ਗਲਤ ਹੈ। ਸਾਡਾ ਪੱਖ ਆ, ਸਾਡਾ ਕੰਮ ਆ ਸਾਡੇ ਦੋਨੇ ਪੱਖ ਤੁਹਾਡੇ ਸਾਹਮਣੇ ਰੱਖਣਾ। ਸੋ ਤਾਂ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਇਹਦੇ ਬਾਰੇ ਤੁਸੀਂ ਆਪਦੀ ਕਮੈਂਟ ਨਾਲ ਜਰੀਏ ਰਾਏ ਦੇ ਸਕਦੇ ਹੋ। ਪਰ ਇੱਕ ਗੱਲ ਹੈਗਾ ਵੀ ਜੇਕਰ ਆਪਾਂ ਕਿ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਪਾੜਾ ਇਸ ਤਰ੍ਹਾਂ ਵਧੂਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗਾ ਨਹੀਂ ਹੋਣਾ, ਕਿਉਂਕਿ ਸਰਕਾਰਾਂ ਤਾਂ ਇਹ ਚਾਹੁੰਦੀਆਂ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ, ਇਹਦੇ ਨਾਲ ਜਿਹੜਾ ਹੈਗਾ ਸਾਡੇ ਆਪਦੇ ਭਰੱਪੇ ਦਾ ਹੀ ਨੁਕਸਾਨ ਹੋਣਾ। ਸੋ ਇਹੋ ਜਿਹੀਆਂ ਘਟਨਾਵਾਂ ਨੂੰ ਹੋਣ ਤੋਂ ਪਹਿਲਾਂ ਹੀ ਰੋਕਿਆ ਜਾਵੇ ਤਾਂ ਜ਼ਿਆਦਾ ਬਿਹਤਰ ਹੈ।